ਇਸ ਮਾਂ ਨੇ ਆਪਣੇ ਪੁੱਤ ਨੂੰ ਦਿੱਤੀ ਅਜਿਹੀ ਸਿੱਖਿਆ, ਬਾਈ ਜੀ ਤੁਸੀਂ ਵੀ ਸਲਾਮ ਕਰੋਗੇ। ਇੱਕ ਸਾਲ ਪਹਿਲਾਂ ਆਪਣਾ ਕੰਮ ਸ਼ੁਰੂ ਕੀਤਾ ਸੀਗਾ ਰੋਟੀ ਪ੍ਰਸ਼ਾਦੇ ਦਾ, ਤੇ ਅੱਜ ਬਾਈ ਲੰਗਰੇ ਲਾ ਦਿੱਤਾ। ਤੁਸੀਂ ਤਾਂ ਵੇਚਦੇ ਸੀ ਜੀ, ਤੁਸੀਂ Langar ਹੀ ਲਾਤਾ ਜੀ ਅੱਜ।
ਉਹ ਮਹਾਰਾਜ ਨੇ ਲਵਾ ਲਿਆ ਜੀ। ਤੇ ਆਪਣੇ ਨਾ ਅੱਜ 1 ਸਾਲ ਹੋ ਗਿਆ 21 ਦਸੰਬਰ ਨੂੰ ਦੁਕਾਨ ਨੂੰ, ਉਸ ਖੁਸ਼ੀ 'ਚ ਆਪਾਂ Langar ਲਾਇਆ ਉੱਥੇ।
ਕਿਹਨੂੰ ਪਹਿਲਾਂ ਸ਼ੁਰੂ ਕੀਤਾ ਸੀ?
ਹਾਂ, 21 ਦਸੰਬਰ।
ਤੇ ਵੈਸੇ ਦਿਨ ਵੀ ਇਹ ਦੇਖੋ ਜੀ ਉਹ ਚੱਲਦੇ ਆ ਸ਼ਹੀਦੀ ਦੇ ਸੋਗਮਈ।
ਇਹਨੂੰ ਸ਼ੁਰੂ ਹੀ ਆਪਾਂ ਇਸੇ ਕਰਕੇ ਕਰਕੇ ਦਿੱਤਾ ਸੀ ਦਸੰਬਰ 'ਚ, ਵੀ ਸੰਘਰਸ਼ ਆ ਤੇਰਾ ਵੀ, ਇਹਦਾ ਵੀ ਕਾਰੋਬਾਰ ਦਾ ਪੁੱਤ ਸੰਘਰਸ਼ ਹੀ ਸੀ। ਲੋਕ ਤਾਂ ਕਹਿੰਦੇ ਆ ਕਰੋ ਨਾ ਕਾਰੋਬਾਰ, ਆਏ ਆ ਆਏ ਆ, ਪਰ ਇਹਨੂੰ ਆਪਾਂ ਕਰਕੇ ਦਿੱਤਾ ਸੀ ਮਹਾਰਾਜ ਦੇ ਦਿਨਾਂ 'ਚ, ਆਪਾਂ ਤਾਂ ਮਹਾਰਾਜ ਨਾਲ ਆ ਪੁੱਤ।
ਬਾਈ ਇੱਕ ਗੱਲ ਆ ਵੀ ਜਿਹੜੇ ਨੌਜਵਾਨ ਆ ਉਹ ਕਹਿੰਦੇ ਜੀ ਯਾਰ ਆਪਾਂ ਆਹ ਨਹੀਂ ਲਾਉਣਾ, ਆਪਾਂ ਤਾਂ ਵਧੀਆ ਹੋਟਲ ਲੈ ਕੇ ਬਣਾ ਕੇ ਦਿਓ ਪਹਿਲਾਂ, ਫੇਰ ਕਰਾਂਗੇ। ਪਰ ਤੁਸੀਂ ਇੱਥੇ ਮੈਂ ਦੇਖਿਆ ਬੜਾ ਬਰਤਨ ਵੀ ਆਪ ਹੀ ਸਾਫ਼ ਕਰ ਦਿੰਦੇ।
ਗੁਰੂ ਸਾਹਿਬ ਨੇ ਤਾਂ ਕਿਹਾ ਨਾ ਵੀ ਕਿਸੇ ਨੇ ਝੂਠ ਸਾਫ਼ ਕਰਦੇ ਸਭ ਤੋਂ ਵਧੀਆ ਜੀ।
ਅੱਜ ਦੀ ਤਾਂ ਇਹਦੇ ਤੇ ਕਿਰਪਾ ਹੀ ਆ, ਕੱਲ੍ਹ ਦਾ ਪਤਾ ਨਹੀਂ ਵੀ ਜੇ ਹੱਥੋਂ ਬਾਹਰ ਹੋ ਜਾਵੇ। ਹੁਣ ਤੀਕਰ ਪੂਰਾ ਐਨ ਕਹਿਣੇ ਚ ਨਹੀਂ ਇਹਨੇ ਖੋਲ੍ਹਣਾ ਸੀ ਬੈਂਕ ਦੀ ਜੌਬ ਕਰਕੇ ਆਹ ਕੰਮ, ਇਹ ਸੋਚੋ ਆਪਾਂ।
ਬੈਂਕ ਦੀ ਜੋਬ ਕਰਦੇ ਸੀ ਜੀ?
ਤੇ ਅੱਜ ਕੱਲ੍ਹ ਲੋਕ ਆਹੀ ਕਰਦੇ, ਪਹਿਲਾਂ ਕਰਜ਼ਾ ਚੱਕਦੇ ਨੇ, ਫਿਰ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂਗਾ ਜੀ। ਇੰਨਾ ਬੜਾ ਪਹਿਲਾਂ ਕਰਜ਼ਾ ਨਾ ਚੁੱਕੋ, ਸਟਾਰਟ ਕਰ ਲਓ ਛੋਟੇ ਤੋਂ।
ਬਾਹਰ ਤਾਂ ਉਹ ਕਹਿੰਦੇ ਨੇ ਦੇਸ਼ ਚੋਰੀ ਪਰਦੇਸ ਭਿੱਖਿਆ, ਪਰਦੇਸ 'ਚ ਜਾ ਕੇ ਭਿੱਖਿਆ ਮੰਗ ਲਈਏ ਚਾਹੇ ਆਪਾਂ, ਤਾਂ ਵੀ ਨਹੀਂ ਕੋਈ ਦੇਖਦਾ। ਹੁਣ ਇਹ ਮਾਂਜਦਾ ਹੀ ਉਰੇ ਬੈਠਾ ਰੋਡ ਤੇ ਭਾਂਡੇ ਮਾਂਜਦਾ, ਆਪਦੇ ਪੰਜਾਬ 'ਚ ਤਾਂ ਹੈਗਾ ਪੁੱਤ।
ਆਪਣੇ ਘਰ ਛੋਟਾ ਹਾਥੀ ਸੀਗਾ ਜੀ, ਪੱਠੇ ਢੋਂਦੇ ਸੀ ਆਪਾਂ, ਇਹਦੇ ਫਾਰਮ ਸੀ ਮੱਝਾਂ ਗਾਵਾਂ ਦਾ, ਉਹਦੇ ਪਿੱਛੇ ਆਪਾਂ ਕੰਮ ਸ਼ੁਰੂ ਕਰ ਲਿਆ ਜੀ। ਅੱਜ ਚੜ੍ਹਦੀ ਕਲਾ ਜੀ ਪੂਰੀ।
ਨਸ਼ਿਆਂ ਤੋਂ ਦੂਰ ਆ, ਕੋਲ ਆ, ਮੇਰੇ ਨਾਲ ਆ ਸਾਰੀ ਦਿਹਾੜੀ 24 ਘੰਟੇ, ਇਹੀ ਬਹੁਤ ਖੁਸ਼ੀ ਦੀ ਗੱਲ ਆ।
ਚਲੋ ਵਡਿਆਈ ਨਹੀਂ ਕਰਦੇ, ਮਾਤਾ ਖੜੇ ਨੇ, ਸਾਨੂੰ ਤਾਂ ਆਈ ਨਹੀਂ ਪਤਾ ਇੱਕ ਦਿਨ 'ਚ ਕਿੰਨੇ ਕੁ ਲੋਕ ਪ੍ਰਸ਼ਾਦਾ ਛਕ ਕੇ ਵੈਸੇ ਹੀ ਚੱਲ ਜਾਂਦੇ ਨੇ। ਆਮ ਵੀ ਦਿਨਾਂ ਦੇ ਵਿੱਚ ਵੀ, ਆਮ ਦਿਨਾਂ 'ਚ Langar ਚੱਲੀ ਜਾਂਦਾ ਜੀ। ਪਰ ਮਾਂ ਨੇ ਕਿਹਾ, ਕਹਿੰਦੇ ਪੁੱਤ ਕਿ ਖਾਲੀ ਨਾ ਜਾਵੇ ਤੇਰੇ ਦਰ ਤੋਂ, ਬਹੁਤ ਹੀ ਚੱਲਦਾ ਜੀ ਹੁਣ।
ਇਹਦਾ ਮੈਂ ਇਹਨੂੰ ਕਹਿੰਦੀ ਨਹੀਂ, ਤਿਲ ਤਿਲ ਯਾਦ ਕਰ, ਤੇਰਾ ਵੀ ਸੰਘਰਸ਼ ਹੀ ਹੈ ਕਿ ਕਾਮਯਾਬ ਹੋਣਾ ਤਾਂ। ਹਾਂ, ਵੀ ਤੂੰ ਵੀ ਤਿਲ ਤਿਲ ਯਾਦ ਕਰ ਮਹਾਰਾਜ ਨੂੰ। ਮੈਨੂੰ ਕਈ ਵਾਰ ਕਹਿੰਦਾ ਸ਼ਾਮ ਨੂੰ ਠੰਡ ਆ, ਮੈਂ ਕਿਹਾ ਨਾ ਖੜੋ, ਹੁਣ 9:30 ਵਜੇ ਤੱਕ ਖੜਾਉਂਦੇ ਆ। ਹੁਣ ਹਫ਼ਤੇ ਤੋਂ ਤਾਂ ਮੈਂ ਇਕੱਲੀ ਹੁੰਦੀ ਆ, ਫਿਰ ਵੀ ਖੜਦੇ ਆ।
ਤੇ ਬੈਂਕ ਦੇ ਵਿੱਚੋਂ ਜੋਬ ਛੱਡ ਕੇ ਬਾਈ ਇੱਧਰ ਨੂੰ ਆਉਣਾ ਕਿੰਨਾ ਮੁਸ਼ਕਲ ਸੀ ਇਹ ਕੰਮ?
ਮਾਤਾ ਨੇ ਸਮਝਾਇਆ ਚੰਗੀ ਤਰ੍ਹਾਂ, ਪੁੱਤ ਇੱਧਰ ਅਸੀਸਾਂ ਮਿਲਣੀਆਂ ਨੇ, ਉੱਧਰ ਲੋਕਾਂ ਨੇ ਗਾਲਾਂ ਕੱਢੀਆਂ ਜੇ ਕਿਸੇ ਨੂੰ ਮਾੜਾ ਮੋਟਾ ਹੇਰ ਫੇਰ ਕਰੋਗੇ। ਬਸ ਜੀ ਉਹ ਤੋਂ ਬਾਅਦ ਚੜ੍ਹਦੀ ਕਲਾ 'ਚ ਹੀ ਆ ਜੀ।
ਅੱਜ ਕੱਲ੍ਹ ਮਾਪਿਆਂ ਦੀ ਤਾਂ ਗੱਲ ਕੌਣ ਮੰਨਦਾ ਬਾਈ, ਮਾਪਿਆਂ ਨੂੰ ਤਾਂ ਕਹਿੰਦੇ ਵੀ ਤੁਸੀਂ ਕੌਣ ਆ, ਸਿਆਣੇ ਤਾਂ ਅਸੀਂ ਆ।
ਅਸਲ ਦੇ ਵਿੱਚ ਨਾ ਜੇ ਆਪਾਂ ਕਹੀਏ ਜ਼ਿੰਦਗੀ 'ਚ ਜੇ ਆਪਾਂ ਨੂੰ ਕੀ ਕਾਮਯਾਬ ਕਰਨ ਲਈ ਜ਼ੋਰ ਲਾਉਂਦਾ ਮਾਂ ਪਿਓ ਨੇ ਜੀ।
ਹੁਣ ਰਾਤ ਮੈਂ ਹਲਵਾਈ ਕੋਲੇ ਤੇ ਸਿਰ ਤੇ ਖੜੀ ਰਹੀ, ਕੋਈ ਘਾਹ ਨਾ ਚਲਿਆ ਜਾਵੇ ਭਾਈ, ਭਾਈ ਇਹਨੂੰ ਇਦਾਂ ਕੱਟੋ, ਧੋ ਲਓ, ਇੰਨੀ ਵਾਰ ਧੋ ਲਓ। ਹਲਵਾਈ ਨੂੰ ਮੈਂ ਕਿਹਾ ਤੂੰ ਥੱਕ ਜਾਣਾ। ਮੈਨੂੰ ਨਿਆਣੇ ਕਹਿੰਦੇ ਮਾਤਾ ਕੁਰਸੀ ਲੈ ਕੇ ਬਹਿ ਜਾ, ਮੈਂ ਨਾਲ ਲੱਗੀ, ਸਵੇਰੇ ਗ੍ਰਾਈਂਡ ਕੀਤਾ ਮੈਂ ਸਾਰਾ ਸਾਗ ਆ ਕੇ।
ਬਾਈ ਤੰਗ ਤਾਂ ਨਹੀਂ ਹੋ ਗਿਆ ਜੀ ਫਿਰ?
ਹੋਇਆ ਹੋਣਾ, ਦਿਲੋਂ ਤਾਂ ਹੋਇਆ ਹੋਣਾ। ਮੈਂ ਉਹਨੂੰ ਕਹੀ ਗਿਆ, ਮੈਂ ਕਿਹਾ ਸੰਗਤ ਨੇ ਛਕਣਾ, ਵਿਆਹ ਨਹੀਂ ਗਾ। ਵਿਆਹਾਂ 'ਚ ਪੈਲਸਾਂ 'ਚ ਕੁਛ ਵੀ ਕਰੋ ਪਰ ਉਰੇ ਨਹੀਂ। ਕੋਈ ਤਮਾਕੂ ਨਹੀਂ ਲਾਉਣਾ, ਕੋਈ ਜਰਦਾ ਨਹੀਂ ਲਾਉਣਾ, ਕੋਈ ਸਿਗਰਟ ਬੀੜੀ ਨਹੀਂ ਪੀਣੀ। ਮੈਂ ਪਹਿਲਾਂ ਇਹਨਾਂ ਨੂੰ ਬੋਲੀ ਗਈ ਹਾਂ। ਇਹਨਾਂ ਨੂੰ ਬਹੁਤ ਮਿਰਚ ਮਸਾਲੇ ਲਿਖ ਕੇ ਦਿੱਤੇ ਸੀ, ਹਲਵਾਈ ਨਾਲ ਗੱਲ ਕਰੋ, ਮੈਂ ਕੁਛ ਨਹੀਂ ਲੈ ਕੇ ਆਈ, ਮੈਂ ਜੋ ਮੈਂ ਪਾਉਂਦੀ ਉਹ ਪਾ ਦਿਓ।
ਆਏਂ ਨਹੀਂ ਕਹਿੰਦੇ ਚਲੋ ਆਪਾਂ ਕੋਠੀ ਖੜੀ ਕਰ ਲਈ ਤਾਂ ਕੰਮ ਵਧੀਆ, ਆਪਣੇ ਦਰ ਤੋਂ ਕਿ ਭੁੱਖਾ ਨਹੀਂ ਜਾਂਦਾ ਜੀ। ਇਹ ਤੋਂ ਬੜਾ ਹੋਰ ਕੀ ਹੋ ਸਕਦਾ ਜੀ।
Ropar ਜਦੋਂ ਆਪਾਂ ਸੁਰਜੀਤ ਹਸਪਤਾਲ ਦੇ ਚੌਂਕ ਦੀਆਂ ਜਿਹੜੀਆਂ ਲਾਈਟਾਂ ਏ ਉਹਦੇ ਕੋਲ ਆਉਂਦੇ ਆ ਤਾਂ ਉੱਥੇ ਲੱਗਦਾ ਅਕਸਰ ਵੀਰ ਹੋਰੀ ਇੱਥੇ ਆਪਣੀ ਛੋਟੀ ਜਿਹੀ ਗੱਡੀ ਲਗਾਉਂਦੇ ਆ। ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਅਸੀਂ Ropar ਵਿਖੇ ਲੱਗੇ ਇੱਕ Langar ਦੇ ਵਿੱਚ ਖੜ੍ਹੇ ਹਾਂ। ਇਹ ਬੜਾ ਅਨੋਖਾ Langar ਹੈ। ਇਹ Langar ਕਿਸੇ ਸੰਸਥਾ ਵੱਲੋਂ ਨਹੀਂ ਲਾਇਆ ਗਿਆ, ਕੋਈ ਹੋਰ ਪ੍ਰੋਗਰਾਮ ਨਹੀਂ ਹੈ, ਬਲਕਿ ਇੱਕ ਅਜਿਹਾ Langar ਹੈ ਕਿ ਇਸ ਥਾਂ ਦੇ ਉੱਤੇ ਜਿੱਥੇ Langar ਲੱਗਾ ਹੋਇਆ ਅਕਸਰ ਇੱਕ ਵੀਰ ਤੇ ਮਾਤਾ ਜੀ Saag Makki ਦੀ ਪ੍ਰਸ਼ਾਦੇ, ਕੜ੍ਹੀ ਚਾਵਲ, ਰਾਜਮਾਂਹ ਦੀ ਇੱਥੇ ਸਟਾਲ ਲਾਉਂਦੇ ਆ, ਗੱਡੀ ਦੇ ਉੱਤੇ ਹੀ ਵੇਚਦੇ ਆ। ਤੇ ਅੱਜ ਕਹਿੰਦੇ ਉਹਨਾਂ ਨੂੰ ਸਾਲ ਹੋ ਗਿਆ ਜੀ ਪੂਰਾ, ਤੇ ਸਾਲ ਬਾਅਦ ਇਹ ਮੁੜ ਤੋਂ Langar ਲਗਾਇਆ ਗਿਆ। ਗੱਲਬਾਤ ਅਸੀਂ ਮਾਤਾ ਜੀ ਨਾਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਜੀ?
ਤੁਸੀਂ ਤਾਂ ਵੇਚਦੇ ਸੀ ਜੀ, ਤੁਸੀਂ Langar ਹੀ ਲਾਤਾ ਜੀ ਅੱਜ।
ਉਹ ਮਹਾਰਾਜ ਨੇ ਲਵਾ ਲਿਆ ਜੀ।
ਅੱਛਾ ਜੀ,
ਹਾਂਜੀ, ਆਪਣੇ ਨਾ ਅੱਜ 1 ਸਾਲ ਹੋ ਗਿਆ 21 ਦਸੰਬਰ ਨੂੰ ਦੁਕਾਨ ਨੂੰ, ਉਸ ਖੁਸ਼ੀ 'ਚ ਆਪਾਂ Langar ਲਾਇਆ ਉਹ।
ਅੱਛਾ ਜੀ। 21 ਨੂੰ ਪਹਿਲਾਂ ਸ਼ੁਰੂ ਕੀਤਾ ਸੀ ਕੰਮ,
ਹਾਂ, 21 ਦਸੰਬਰ ਨੂੰ।
ਤੇ ਕੀ ਕੀ Langar ਲਗਾਇਆ ਜੀ ਅੱਜ ਫਿਰ?
ਅੱਜ ਉਹ ਕੜ੍ਹੀ ਚੌਲ, ਰਾਜਮਾਂਹ ਚਾਵਲ, Saag Makki Di Roti, ਕਣਕ ਦਾ ਪ੍ਰਸ਼ਾਦਾ, ਨਾਲ ਮੱਖਣ, ਤੇ ਅੱਜ ਲੱਸੀ ਮਿਸ ਹੋ ਗਈ ਕਿਸੇ ਕਾਰਨ।
ਜਿਹੜਾ ਅਕਸਰ। ਅੱਛਾ,
ਬਾਕੀ ਸਾਰਾ ਕੁਝ ਉਹੀ ਆ ਜੋ ਦੁਕਾਨ ਤੇ ਹੁੰਦਾ, ਕੋਈ ਚੇਂਜ ਨਹੀਂ ਹੋਇਆ।
ਤੇ ਹੁਣ ਫਿਰ ਜਿਹੜੀ ਸੰਗਤ ਆ ਰਹੀ ਉਹਨਾਂ ਨੂੰ ਨਾਲ ਇਹ ਵੀ ਕਹਿ ਰਹੇ ਵੀ ਭਾਈ ਸਾਤੋਂ ਖਰੀਦਣ ਵੀ ਆਇਓ ਕਿ ਨਹੀਂ?
ਨਹੀਂ, ਬਿਲਕੁਲ ਨਹੀਂ।
ਅੱਛਾ।
ਇਹ ਤਾਂ ਆਪਾਂ ਤਾਂ ਧੰਨਵਾਦ ਕਰਦੇ ਹਾਂ, ਆਏ ਹੋ ਜੀ, ਬਹੁਤ ਧੰਨਵਾਦ। ਆਪਾਂ ਇਹ ਨਹੀਂ ਕਹਿੰਦੇ ਖਰੀਦਣ ਆਇਓ, ਬਹੁਤ ਧੰਨਵਾਦ ਜੀ ਤੁਸੀਂ ਆਏ ਹੋ ਅੱਜ। ਹੋਰ ਨਹੀਂ ਪੁੱਤ ਕੁਛ ਵੀ ਆਪਾਂ ਕਹਿੰਦੇ।
ਤੇ ਬਹੁਤ ਸਾਰੇ ਲੋਕ ਤਾਂ ਜੀ Langar ਲਾਉਣਾ ਬਹੁਤ ਮੁਸ਼ਕਲ ਕੰਮ ਹੁੰਦਾ ਵੈਸੇ।
ਨਹੀਂ ਨਹੀਂ, ਉਹ ਆਪੇ ਮਾਲਕ ਨੇ ਲਵਾ ਲਿਆ ਪੁੱਤ।
ਅੱਛਾ ਜੀ।
ਮੇਰਾ ਬੇਟਾ ਇੰਨਾ ਕੁ ਢਿੱਲਾ ਹੋ ਗਿਆ ਤੇ ਹਸਪੀਟਲ ਸੀ ਕਈ ਦਿਨਾਂ ਤੋਂ, ਪਰ ਪਹਿਲਾਂ ਐ ਹੋ ਗਿਆ ਦਿਲ ਡਾਵਾਂ ਡੋਲ ਵੀ ਮੈਂ ਕਰਾਂਗੇ ਕੀ, ਇਕੱਲੇ ਆ ਉਰੇ ਆਪਾਂ Ropar ਦੀ ਧਰਤੀ ਤੇ ਮਾਛੀਵਾੜਾ ਸਾਹਿਬ ਤੋਂ ਆ ਕੇ, ਪਰ ਮਹਾਰਾਜ ਨੇ ਲਵਾ ਲਿਆ ਪੁੱਤ ਆਪੇ।
ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ, ਆ ਦੇਖ ਲਓ ਸੰਗਤ ਬੈਠੀ ਆ ਸੁੱਖ ਨਾਲ, ਸਵੇਰ ਤੋਂ ਸ਼ੁਰੂ ਆ।
ਇਹ ਕਿੱਥੋਂ ਮਾਤਾ ਜੀ, ਮਤਲਬ ਕਿ ਤੁਸੀਂ ਇਹ ਦੇਖਿਆ ਸੀ, ਇਹ ਪਹਿਲਾਂ ਹੀ ਸੋਚਿਆ ਹੋਇਆ ਸੀਗਾ ਵੀ ਜਦੋਂ ਸਾਲ ਪੂਰਾ ਹੋਣਾ ਜਾਂ ਫਿਰ?
ਜਿੱਦੇ ਪਹਿਲੇ ਦਿਨ ਘਰੋਂ ਤੁਰੇ ਸੀ ਨਾ, ਉਹਦੇ ਅਰਦਾਸ ਕਰਕੇ ਹੀ ਤੁਰੇ ਸੀ ਵੀ ਬਾਬਾ ਜੀ ਇੱਕ ਦਿਨ 21 ਦਸੰਬਰ ਤੁਹਾਨੂੰ ਦਿਆ ਕਰਾਂਗੇ ਹਰ ਸਾਲ, ਜੇ ਤੁਸੀਂ ਸਾਡੇ ਤੇ ਪੂਰੀ ਕਿਰਪਾ ਕਰਤੀ ਨਾ, ਫੇਰ ਪਤਾ ਨਹੀਂ ਵਿੱਚ ਵਿਚਾਲੇ ਵੀ ਹੋ ਜਾ ਕਰੂ, ਕੋਈ ਗੱਲ ਨਹੀਂ।
ਹਾਂਜੀ। ਅੱਛਾ ਜੀ। ਅੱਛਾ,
ਹਾਂ ਨਹੀਂ, 21 ਦਸੰਬਰ ਤਾਂ ਪੱਕਾ ਹੀ ਆ,
ਮਤਲਬ ਕਿ ਹੁਣ ਹਰ ਸਾਲ ਦੀ 21 ਦਸੰਬਰ ਨੂੰ ਇੱਥੇ Langar ਲੱਗਿਆ ਹੀ ਕਰਨਾ।
ਕਿ 21 ਦਸੰਬਰ ਨੂੰ ਪੱਕਾ ਪੁੱਤ, ਜਿੰਨਾ ਚਿਰ ਸਵਾਸ ਆ ਜ਼ਰੂਰ ਲਾਵਾਂਗੇ।
ਤੇ ਹੁਣ ਰੂਟੀਨ ਦੇ ਵਿੱਚ ਕਿੰਨੇ ਕੁ ਆਉਂਦੇ? ਜ਼ਿਆਦਾਤਰ ਲੋਕ ਇਹ ਵੀ ਦੇਖਦੇ ਜੀ ਵੀ ਵੱਡੇ ਵੱਡੇ ਹੋਟਲਾਂ ਦੇ ਵਿੱਚ ਜਾਂਦੇ ਜੀ, ਤੁਸੀਂ ਇੱਥੇ ਇੱਕ ਗੱਡੀ ਲੈ ਕੇ ਖੜ੍ਹਦੇ ਹੋ ਜੀ। ਜਿਹੜਾ ਘਰ ਦਾ ਪ੍ਰਸ਼ਾਦਾ ਹੈ ਜੀ, ਉਹਨੂੰ ਪਸੰਦ ਕਰਦੇ ਲੋਕ?
ਬਹੁਤ ਜ਼ਿਆਦਾ ਪੁੱਤ, ਬਹੁਤ ਕਿਰਪਾ ਮਹਾਰਾਜ ਦੀ, ਬਹੁਤ ਅਸੀਸਾਂ ਦੇ ਕੇ ਜਾਂਦੇ ਆ ਬੱਚੇ ਨੂੰ ਵੀ, ਕਈ ਤਾਂ ਮੈਨੂੰ ਵੀ ਕਹਿੰਦੇ ਮਾਤਾ ਜਿਉਂਦੀ ਰਹਿ।
ਅੱਛਾ ਜੀ।
ਹਾਂ, ਬਹੁਤ ਕਿਰਪਾ ਪੁੱਤ,
ਇਹ ਤਾਂ ਅਸੀਂ ਵੀ ਕਹਿੰਦੇ ਆ ਤੁਸੀਂ ਜਿਉਂਦੇ ਰਹੋ,
ਇੱਦਾਂ ਹੀ ਸਾਰੇ ਕਹਿ ਕੇ ਜਾਂਦੇ ਆ ਪੁੱਤ, ਕਿਰਪਾ
ਕਿਉਂਕਿ ਬਿਲਕੁਲ ਜਿਹੜਾ ਤੁਹਾਡੀ ਟੇਸਟ ਵੀ ਹੁੰਦਾ, ਮੈਂ ਵੀ ਅਕਸਰ ਖਾ ਕੇ ਜਾਂਦਾ ਇੱਥੇ ਜੀ, ਤਾਂ ਸਵਾਦ।
ਉਹ ਆਪੇ ਕਰਾਉਂਦੇ ਆ ਪੁੱਤ, ਕਦੇ ਘਰੇ ਨੂਣ ਨਹੀਂ ਚੈੱਕ ਕੀਤਾ, ਕਦੇ ਕੁਛ ਨਹੀਂ। ਇੱਕ ਸਾਲ ਹੋ ਗਿਆ, ਅੱਜ ਵੀ ਹਲਵਾਈ ਕਹਿੰਦਾ ਮਾਤਾ ਚੈੱਕ ਕਰ ਲਓ, ਮੈਂ ਤਾਂ ਇੱਕ ਸਾਲ ਨਹੀਂ ਕੀਤਾ। ਸੰਗਤ ਦਾ ਜੋ ਜੀ ਪਹਿਲਾਂ ਛਕਦਾ ਸਵੇਰੇ ਆ ਕੇ ਉਹਨੂੰ ਪੁੱਛ ਲਈਦਾ ਵੀ ਠੀਕ ਆ, ਕਹਿੰਦੇ ਵੀ ਠੀਕ ਆ। ਕਦੇ ਕਿਸੇ ਨੇ ਕਿਹਾ ਨਹੀਂ ਵਾਧਾ ਘਾਟਾ, ਉਹ ਆਪੇ ਕਰਾਈ ਜਾਂਦੇ ਆ।
ਇਹ ਵੈਸੇ ਦਿਨ ਵੀ ਇਹ ਦੇਖੋ ਜੀ ਦੋ ਚੱਲਦੇ ਆ ਸ਼ਹੀਦੀ ਦੇ ਸੋਗਮਈ।
ਇਹਨੂੰ ਸ਼ੁਰੂ ਹੀ ਆਪਾਂ ਇਸੇ ਕਰਕੇ ਕਰਕੇ ਦਿੱਤਾ ਸੀ ਦਸੰਬਰ 'ਚ ਵੀ ਸੰਘਰਸ਼ ਆ ਤੇਰਾ ਵੀ, ਇਹਦਾ ਵੀ ਕਾਰੋਬਾਰ ਦਾ ਪੁੱਤ ਸੰਘਰਸ਼ ਹੀ ਸੀ।
ਅੱਛਾ ਜੀ। ਅੱਛਾ।
ਹਾਂ, ਇਹਨੂੰ ਕਰਕੇ ਉਸ ਦਿਨ ਹੀ ਕਰਕੇ ਦਿੱਤਾ ਸੀ। ਉਦੋਂ ਵੀ ਆਪਣੇ ਪਹਿਲੀ ਸਭਾ ਸੀ ਚਮਕੌਰ ਸਾਹਿਬ ਦੀ 21 ਦਸੰਬਰ ਨੂੰ, ਉਸੇ ਕਰਕੇ ਇਹਨੂੰ ਦਸੰਬਰੇ ਚੁਣਿਆ ਸੀ ਆਪਾਂ।
ਹਾਂਜੀ ਹਾਂਜੀ।
ਲੋਕ ਤਾਂ ਕਹਿੰਦੇ ਆ ਕਰੋ ਨਾ ਕਾਰੋਬਾਰ ਆਏ ਆਏ ਆ, ਪਰ ਇਹਨੂੰ ਆਪਾਂ ਕਰਕੇ ਦਿੱਤਾ ਸੀ ਮਹਾਰਾਜ ਦੇ ਦਿਨਾਂ 'ਚ। ਆਪਾਂ ਤਾਂ ਮਹਾਰਾਜ ਨਾਲ ਆ ਪੁੱਤ, ਮਹਾਰਾਜ ਕਰਕੇ ਆਪਾਂ ਇਹਨਾਂ ਨੂੰ ਇਸੇ ਦਿਨ ਚੁਣ ਕੇ
ਕਿਉਂ ਚੁਣੀ ਸੀ ਜੀ 21 ਦਸੰਬਰ ਵੀ ਮਹਾਰਾਜ ਨੇ ਸੰਘਰਸ਼ ਕੀਤਾ ਵੀ?
ਸੰਘਰਸ਼ ਕੀਤਾ। ਇਹਦਾ ਮੈਂ ਇਹਨੂੰ ਕਹਿੰਦੀ ਨਹੀਂ, ਤਿਲ ਤਿਲ ਯਾਦ ਕਰ, ਤੇਰਾ ਵੀ ਸੰਘਰਸ਼ ਹੀ ਹੈ ਕਿ ਕਾਮਯਾਬ ਹੋਣਾ ਤਾਂ।
ਹਾਂ ਹਾਂ।
ਹਾਂ, ਵੀ ਤੂੰ ਵੀ ਤਿਲ ਤਿਲ ਯਾਦ ਕਰ ਮਹਾਰਾਜ ਨੂੰ। ਮੈਨੂੰ ਕਈ ਵਾਰ ਕਹਿੰਦਾ ਸ਼ਾਮ ਨੂੰ ਠੰਡ ਆ, ਮੈਂ ਕਿਹਾ ਨਾ ਖੜੋ, ਹੁਣ 9:30 ਵਜੇ ਤੱਕ ਖੜਾਉਂਦੇ ਆ। ਹੁਣ ਹਫ਼ਤੇ ਤੋਂ ਤਾਂ ਮੈਂ ਇਕੱਲੀ ਹੁੰਦੀ ਆ, ਫਿਰ ਵੀ ਖੜਦੇ ਆ ਪੁੱਤ। ਇਹ
ਜਿਵੇਂ ਹੁਣ ਆਲੇ ਦੁਆਲੇ ਜੀ ਜੋ ਕੋਈ ਹੋਟਲਾਂ ਵਾਲੇ ਤਾਂ ਨਹੀਂ ਕਹਿੰਦੇ ਵੀ ਤੁਸੀਂ ਇੱਥੇ ਖੜ੍ਹਦੇ ਹੋ ਜੀ, ਕਿਉਂਕਿ ਤੁਹਾਡੇ ਕਾਫੀ ਇੱਥੇ ਹੁੰਦਾ।
ਉਹ ਤਾਂ ਅਗਲੇ ਦੀ ਮਰਜ਼ੀ। ਹੁਣ ਸਾਡੀ ਕੰਪਲੇਂਟ ਪਤਾ ਨਹੀਂ ਕੌਣ ਕਰ ਦਿੰਦਾ ਡੀਸੀ ਦਫ਼ਤਰ, ਕੰਪਲੇਂਟਾਂ ਕਈ ਵਾਰ ਹੋ ਗਈਆਂ, ਇਹ ਨਹੀਂ ਪਤਾ ਉੱਪਰ ਵਾਲੇ ਨੂੰ ਪਤਾ ਵੀ ਕੌਣ ਕਰਦਾ।
ਅੱਛਾ ਜੀ। ਜੀ ਜੀ।
ਬਾਕੀ ਹੁਣ ਪਤਾ ਉਹਨਾਂ ਨੂੰ ਪਤਾ ਵੀ ਕੌਣ ਕਰਦਾ ਕੌਣ ਨਹੀਂ, ਐਵੇਂ ਕਹੀਏ। ਕੋਈ ਕਹਿੰਦਾ ਟ੍ਰੈਫਿਕ ਜਮ੍ਹਾਂ ਹੋ ਜਾਂਦੀ ਆ, ਪਰ ਉਹ ਆਪਣੇ ਕੋਲ ਤਾਂ ਹੁਣ ਜਗ੍ਹਾ ਖੁੱਲ੍ਹੀ ਆ, ਹੋਣ ਤਾਂ ਦਿੰਦੇ ਨਹੀਂ ਫੇਰ ਵੀ। ਪਰ ਕਈ ਵਾਰ ਪਤਾ ਅਸੀਂ ਇਕੱਲੇ ਮਾਂ ਪੁੱਤ ਹੁੰਦੇ ਹਾਂ, ਅਚਨਚੇਤ ਕੋਈ ਗੱਡੀ ਰੋਡ 'ਤੇ ਖੜਾ ਦੇਵੇ, ਹਾਂ ਉਹਦੇ ਕਰਕੇ ਹੋ ਜਾਂਦਾ ਪੁੱਤ ਕਈ ਵਾਰ।
ਹਾਂਜੀ ਹਾਂਜੀ। ਸਪੇਸ ਤਾਂ ਬਹੁਤ ਹੈ ਜੀ।
ਬਹੁਤ ਕਿਰਪਾ ਪੁੱਤ ਮਹਾਰਾਜ ਦੀ। ਅੱਜ ਮਹਾਰਾਜ ਦੇਖੋ ਆਪ ਹੀ ਆਏ ਹੋਏ ਨੇ, ਨਹੀਂ ਅਸੀਂ ਮਾਂ ਪੁੱਤ ਕੌਣ ਸੀ ਲਿਆਉਣ ਵਾਲੇ ਉਹਨਾਂ ਨੂੰ।
ਅੱਜ ਕੱਲ੍ਹ ਤਾਂ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਜੀ, ਉਹ ਤਾਂ ਕਹਿੰਦੇ ਜੀ ਵੀ ਬਹੁਤ ਵਧੀਆ ਪਹਿਲਾਂ ਤਾਂ ਆਪਣੇ ਮਾਂ-ਬਾਪ ਨੂੰ ਇਹ ਕਹਿੰਦੇ ਵੀ ਮੈਂ ਤਾਂ ਤਾਂ ਕੰਮ ਕਰੂੰਗਾ, ਵੱਡੀ ਜਿਹੀ ਕੁਰਸੀ ਚਾਹੀਦੀ ਹੈ, ਹੋਟਲ ਵਧੀਆ ਲਗਜ਼ਰੀ, ਪਰ ਪੁੱਤ ਤੁਹਾਡਾ ਬੜਾ ਕਾਬਿਲ ਹੈ ਜੀ।
ਬਹੁਤ ਕਿਰਪਾ ਪੁੱਤ ਮਹਾਰਾਜ ਦੀ, ਬਹੁਤ। ਅੱਜ ਤੀਕਰ ਤਾਂ ਇਹਦੇ ਤੇ ਕਿਰਪਾ ਹੀ ਆ, ਕੱਲ੍ਹ ਦਾ ਪਤਾ ਨਹੀਂ ਵੀ ਜੇ ਹੱਥੋਂ ਬਾਹਰ ਹੋ ਜਾਵੇ। ਹੁਣ ਤੀਕਰ ਪੂਰਾ ਐਨ ਕਹਿਣੇ ਚ ਨਹੀਂ। ਇਹਨੇ ਖੋਲ੍ਹਣਾ ਸੀ ਬੈਂਕ ਦੀ ਜੋਬ ਕਰਕੇ ਆਹ ਕੰਮ, ਇਹ ਸੋਚੋ ਆਪਾਂ।
ਅੱਛਾ, ਬੈਂਕ ਦੀ ਜੋਬ ਕਰਦੇ ਸੀ ਜੀ?
ਜੋਬ ਕਰਦਾ ਸੀ ਪੁੱਤ, ਪਹਿਲਾਂ ਬੈਂਕ 'ਚ ਸੀ ਤੇ ਫਿਰ ਅਸੀਂ ਉਹ ਇਹਨੂੰ ਕਿਹਾ, ਮੈਂ ਕਿਹਾ ਆਪਾਂ ਆਹ ਕੰਮ ਕਰ ਲਓ, ਫਿਰ ਮੰਨ ਗਿਆ ਸੀ, ਕਹਿੰਦਾ ਕਰੂੰਗਾ।
ਹਾਂਜੀ। ਅੱਛਾ ਜੀ। ਤੇ ਉਹ ਬੱਚਿਆਂ ਨੂੰ ਕਿਵੇਂ ਵੇਖਦੇ ਜੀ ਜਿਹੜੇ ਅੱਜ ਇਹ ਚੀਜ਼ਾਂ ਤੋਂ ਕਤਰਾਉਂਦੇ, ਚਾਹੇ ਬਾਹਰ ਜਾ ਕੇ ਜੀ, ਚਾਹੇ ਬਾਥਰੂਮ ਸਾਫ਼ ਕਰਨੇ ਪੈਣ, ਕਰਦੇ ਆ ਜੀ?
ਕਰਦੇ ਨੇ ਪੁੱਤ ਬਾਹਰ ਤਾਂ ਉਹ ਕਹਿੰਦੇ ਨੇ ਦੇਸ਼ ਚੋਰੀ ਪਰਦੇਸ ਭਿੱਖਿਆ, ਪਰਦੇਸ 'ਚ ਜਾ ਕੇ ਭਿੱਖਿਆ ਮੰਗ ਲਈਏ ਚਾਹੇ ਆਪਾਂ, ਤਾਂ ਵੀ ਨਹੀਂ ਕੋਈ ਦੇਖਦਾ। ਹੁਣ ਇਹ ਮਾਂਜਦਾ ਹੀ ਉਰੇ ਬੈਠਾ ਰੋਡ ਤੇ ਹੀ ਭਾਂਡੇ ਮਾਂਜਦਾ, ਆਪਦੇ ਪੰਜਾਬ 'ਚ ਤਾਂ ਹੈਗਾ ਪੁੱਤ, ਨਸ਼ਿਆਂ ਤੋਂ ਦੂਰ ਆ, ਕੋਲ ਆ, ਮੇਰੇ ਨਾਲ ਆ ਸਾਰੀ ਦਿਹਾੜੀ 24 ਘੰਟੇ, ਇਹੀ ਬਹੁਤ ਖੁਸ਼ੀ ਦੀ ਗੱਲ ਆ। ਵੱਡਾ ਆਪਦੇ ਪਰਿਵਾਰ 'ਚ ਆ, ਉਹ ਵੀ ਖੁਸ਼ੀ ਦੀ ਗੱਲ ਆ, ਉਹ ਘਰੇ ਨੇ, ਅਸੀਂ ਉਰੇ ਆ ਮਾਂ ਪੁੱਤ।
ਤੇ ਘਰੇ ਫਿਰ ਮੱਝਾਂ ਵਗੈਰਾ ਆਪਣੀਆਂ ਰੱਖੀਆਂ ਜੀ?
ਮੱਝਾਂ ਹੈਗੀਆਂ ਘਰੋਂ, ਲੱਸੀ ਮੱਖਣ ਪੁੱਤ ਸਾਨੂੰ ਘਰੋਂ ਹੀ ਆਉਂਦਾ।
ਜਿਵੇਂ ਮੱਖਣ ਵਗੈਰਾ ਕਿੱਥੋਂ ਵੀ ਕਿੰਨੀਆਂ ਕੁ ਮੱਝਾਂ ਜੀ?
ਮੱਝਾਂ ਹੁਣ ਥੋੜ੍ਹੀਆਂ ਪੁੱਤ, ਹੁਣ ਤਾਂ ਆਪਣੇ ਕੋਲ 3-4 ਮੱਝਾਂ ਉਰੇ ਜੋਗੀਆਂ, ਪਹਿਲਾਂ ਜ਼ਿਆਦਾ ਹੁੰਦੀਆਂ ਸੀ।
ਇਹ ਜਿਵੇਂ ਲੱਸੀ ਤੁਸੀਂ ਦਿੰਦੇ ਹੋ ਜੀ, ਇਹ ਸਾਰਾ ਕੋਈ ਕੈਮੀਕਲ ਮਿਕਸ ਤਾਂ ਨਹੀਂ ਹੁੰਦਾ ਜੀ ਕੋਈ?
ਨਾ ਪੁੱਤ ਨਾ, ਕਾੜਨੀ 'ਚ ਬਣਾਉਂਦੇ ਆ ਹਰ ਚੀਜ਼ ਐਨ ਵਧੀਆ। ਇੱਕ ਵਾਰੀ ਸਾਗ ਉਬਾਲ ਕੇ ਪਾਣੀ ਡੋਲ੍ਹ ਦੇਣਾ, ਦਾਲਾਂ ਉਬਾਲ ਕੇ ਬਣਾਉਣੀਆਂ, ਤੜਕੇ ਤੱਕ ਮੈਂ ਪਿਆਜ਼ ਵੀ ਉਬਾਲ ਕੇ ਬਣਾਉਂਦੀ ਹਾਂ ਪੁੱਤ।
ਅੱਛਾ ਜੀ।
ਹਾਂ, ਪਿਆਜ਼, ਲਸਣ, ਹਰੀ ਮਿਰਚ ਕੁੱਕਰ 'ਚ ਪਾ ਕੇ ਇੱਕ ਸੀਟੀ ਮਰਵਾ ਕੇ ਫੇਰ ਪਾਉਣਾ ਪੁੱਤ। ਜ਼ਹਿਰ ਨਿਕਲਦੀ ਆ ਪੁੱਤ ਨੀਰੀ ਕੈਮੀਕਲਾਂ ਦੀ ਤਾਂ। ਅਸੀਂ ਵੀ ਤਾਂ ਉਹੀ ਛਕਣਾ ਪੁੱਤ। ਹੁਣ ਰਾਤ ਮੈਂ ਹਲਵਾਈ ਕੋਲੇ ਤੇ ਸਿਰ ਤੇ ਖੜੀ ਰਹੀ, ਕੋਈ ਘਾਹ ਨਾ ਚਲਿਆ ਜਾਵੇ ਭਾਈ, ਭਾਈ ਇਹਨੂੰ ਇੱਦਾਂ ਕੱਟੋ, ਧੋ ਲਓ, ਇੰਨੀ ਵਾਰ ਧੋ ਲਓ। ਹਲਵਾਈ ਨੂੰ ਮੈਂ ਕਿਹਾ ਤੂੰ ਥੱਕ ਜਾਣਾ। ਮੈਨੂੰ ਨਿਆਣੇ ਕਹਿੰਦੇ ਮੈਂ ਤਾਂ ਕੁਰਸੀ ਲੈ ਕੇ ਬਹਿ ਜਾ, ਮੈਂ ਨਾਲ ਲੱਗੀ, ਸਵੇਰੇ ਗ੍ਰਾਈਂਡ ਕੀਤਾ ਮੈਂ ਸਾਰਾ ਸਾਗ ਆ ਕੇ।
ਹਲਵਾਈ ਤੰਗ ਤਾਂ ਨਹੀਂ ਹੋ ਗਿਆ ਜੀ ਫਿਰ?
ਨਾ ਹੋਇਆ ਹੋਣਾ, ਦਿਲੋਂ ਤਾਂ ਹੋਇਆ ਹੋਣਾ, ਦਿਲੋਂ ਤਾਂ ਹੋਇਆ। ਮੈਂ ਉਹਨੂੰ ਕਹੀ ਗਿਆ, ਮੈਂ ਕਿਹਾ ਸੰਗਤ ਨੇ ਛਕਣਾ, ਵਿਆਹ ਨਹੀਂ ਗਾ। ਵਿਆਹਾਂ 'ਚ ਪੈਲਸਾਂ 'ਚ ਕੁਛ ਵੀ ਕਰੋ ਪਰ ਉਰੇ ਨਹੀਂ ਕੋਈ ਤਮਾਕੂ ਨਹੀਂ ਲਾਉਣਾ, ਕੋਈ ਜਰਦਾ ਨਹੀਂ ਲਾਉਣਾ, ਕੋਈ ਸਿਗਰਟ ਬੀੜੀ ਨਹੀਂ ਪੀਣੀ। ਮੈਂ ਪਹਿਲਾਂ ਇਹਨਾਂ ਨੂੰ ਬੋਲੀ ਗਈ ਹਾਂ, ਮੈਂ ਕਿਹਾ ਅਸੀਂ ਤਾਂ Langar ਲਾਉਣਾ, ਉਹੋ ਜਿਹਾ ਪ੍ਰਸ਼ਾਦਾ ਬਣਾ ਦਿਓ ਸਾਨੂੰ, ਕੋਈ ਚੀਜ਼ ਚੈੱਕ ਨਾ ਕਰਿਓ। ਕਹਿੰਦਾ ਬੀਬੀ ਵੱਧ ਘੱਟ ਮੈਂ ਚੱਲੂਗੀ ਕੋਈ ਨਾ, ਵੀ ਚੈੱਕ ਨਾ ਕਰਿਓ। ਇਹਨਾਂ ਨੂੰ ਬਹੁਤ ਮਿਰਚ ਮਸਾਲੇ ਲਿਖ ਕੇ ਦਿੱਤੇ ਸੀ, ਹਲਵਾਈ ਨਾਲ ਗੱਲ ਕਰੋ, ਮੈਂ ਕੁਛ ਨਹੀਂ ਲੈ ਕੇ ਆਈ, ਮੈਂ ਜੋ ਮੈਂ ਪਾਉਂਦੀ ਉਹ ਪਾ ਦਿਓ, ਉਹ ਪਾ ਦਿਓ।
ਅੱਛਾ ਜੀ।
ਮੈਂ ਕਿਹਾ ਪਾ ਨਹੀਂ ਪੁੱਤ ਪਵਾਈ।
ਸੋ ਬਿਲਕੁਲ ਜੀ, ਮਾਤਾ ਜੀ ਨੇ ਪੁੱਤਰ ਦੇ ਲਈ, ਇੱਕ ਮਾਤਾ ਆਪਣੇ ਪੁੱਤ ਦੇ ਲਈ 21 ਦਸੰਬਰ ਨੂੰ ਕੰਮ ਖੋਲ੍ਹਦੇ ਆ ਵੀ ਪੁੱਤ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਹੁਤ ਸੰਘਰਸ਼ ਕੀਤਾ ਤੇ ਤੁਹਾਡੀ ਵੀ ਇਹ ਸੰਘਰਸ਼ਮਈ ਜਿਹੜੀ ਹੈਗੀ ਸੰਘਰਸ਼ੀ ਲਾਈਫ ਸ਼ੁਰੂ ਕਰਨੀ ਹੈ। ਤੇ ਅੱਜ ਸਾਲ ਹੋ ਗਿਆ ਤੇ ਸਾਲ ਬਾਅਦ Langar ਹੀ ਲਾ ਦਿੱਤਾ। ਗੁਰੂ ਦਾ Langar ਹੈ, ਛਕ ਕੇ ਜਾਇਓ ਭਾਈ ਸਾਰੇ। ਉੱਥੇ ਅਨਾਉਂਸਮੈਂਟਾਂ ਹੋ ਰਹੀਆਂ ਤੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਿਹੜੇ ਹੈਗੇ ਆ ਇੱਥੇ ਆਪਾਂ ਦੇਖਦੇ ਗੀਤ ਲੱਗੇ ਹੋਏ ਆ ਜਾਂ ਧਾਰਮਿਕ ਗੀਤ ਜਾਂ ਇੱਥੇ ਸ਼ਬਦ ਚੱਲ ਰਿਹਾ। ਔਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਜੀ, ਵਧਾਈਆਂ ਜੀ ਤੁਹਾਨੂੰ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਿੰਗਰ ਚੜ੍ਹਦੀ ਕਲਾ ਜੀ। ਬਾਈ ਜੀ ਤੁਹਾਨੂੰ ਸੌ ਵਧਾਈਆਂ, ਤੁਹਾਨੂੰ ਸੌ ਵਧਾਈਆਂ।
ਸਾਲ ਹੋ ਗਿਆ ਅੱਜ, ਤੇ ਕਿਵੇਂ ਦਾ ਰਿਹਾ ਇਹ ਸਾਲ ਦਾ ਸਫ਼ਰ ਜੀ?
ਹਾਂਜੀ ਹਾਂਜੀ। ਅੱਜ ਬਸ ਜੀ ਮਾਂ ਪਿਓ ਨਾਲ ਸੀਗੇ ਜੀ, ਰੱਬ ਨਾਲ ਸੀਗਾ, ਬਸ ਚੜ੍ਹਦੀ ਕਲਾ 'ਚ ਹੀ ਰਿਹਾ ਜੀ ਪੂਰਾ।
ਮੈਂ ਮਾਤਾ ਜੀ ਨੂੰ ਵੀ ਪੁੱਛਿਆ ਸੀ, ਬਾਈ ਇੱਕ ਗੱਲ ਆ ਵੀ ਜਿਹੜੇ ਨੌਜਵਾਨ ਆ ਉਹ ਕਹਿੰਦੇ ਜੀ ਯਾਰ ਆਪਾਂ ਆਹ ਨਹੀਂ ਲਾਉਣਾ, ਆਪਾਂ ਤਾਂ ਵਧੀਆ ਹੋਟਲ ਲੈ ਕੇ ਬਣਾ ਕੇ ਦਿਓ ਪਹਿਲਾਂ, ਫੇਰ ਕਰਾਂਗੇ। ਪਰ ਤੁਸੀਂ ਇੱਥੇ ਮੈਂ ਦੇਖਿਆ ਬੜਾ ਬਰਤਨ ਵੀ ਆਪ ਹੀ ਸਾਫ਼ ਕਰ ਦਿੰਦੇ ਹੋ।
ਹਾਂਜੀ ਹਾਂਜੀ ਬਾਈ ਜੀ, ਬਰਤਨ ਵੀ ਸਾਫ਼ ਵੀਰੇ, ਸਭ ਤੋਂ ਮੈਂ ਕਹਿੰਦਾ ਵਧੀਆ ਜੀ ਬਰਤਨ ਸਾਫ਼ ਜੀ ਆਪਾਂ ਆਪ ਕਰਦੇ ਹਾਂ ਜੀ। ਗੁਰੂ ਸਾਹਿਬ ਨੇ ਇੰਨਾ ਕਿਹਾ ਨਾ ਵੀ ਕਿਸੇ ਦੇ ਜੂਠ ਸਾਫ਼ ਕਰਦੇ ਸਭ ਤੋਂ ਵਧੀਆ ਜੀ। ਨਾਲੇ ਗੱਲ ਆਇਆ ਬਾਈ ਜੀ, ਬੜਾ ਸਾਲਾ ਪਹਿਲਾਂ ਕਰਜ਼ਾ ਚੱਕੀਏ, ਬਿਲਡਿੰਗ ਖੜੀ ਕਰੀਏ, ਹੋਟਲ ਬਣਾਈਏ ਨਾ, ਫਿਰ ਕਹੀਏ ਆਪਾਂ ਸ਼ੁਰੂ ਕਰਨਾ, ਮੇਰੇ ਹਿਸਾਬ ਨਾਲ ਮੂਰਖਮੱਤੀ ਹੈ ਜੀ। ਛੋਟੇ ਤੋਂ ਸਟਾਰਟ ਕਰੋ ਜੀ, ਛੋਟੇ ਸਟਾਰਟ ਕਰਕੇ ਉਹ 'ਚ ਪ੍ਰੋਫਿਟ ਦੇਖੋ, ਆਪਣੇ ਪ੍ਰੋਫਿਟ ਹਿਸਾਬ ਨਾਲ ਅੱਗੇ ਕੰਮ ਵਧਾਈ ਚੱਲੋ। ਤੇ ਅੱਜ ਕੱਲ੍ਹ ਲੋਕ ਆਹੀ ਕਰਦੇ, ਪਹਿਲਾਂ ਕਰਜ਼ਾ ਚੱਕਦੇ ਨੇ, ਫਿਰ ਕਹਿੰਦੇ ਨੇ ਪੰਜਾਬ 'ਚ ਕੰਮ ਹੈ ਨਹੀਂਗਾ ਜੀ। ਇੰਨਾ ਪਹਿਲਾਂ ਕਰਜ਼ਾ ਨਾ ਚੁੱਕੋ, ਸਟਾਰਟ ਕਰ ਲਓ ਛੋਟੇ ਤੋਂ। ਆਪਣੇ ਘਰ ਛੋਟਾ ਹਾਥੀ ਸੀਗਾ ਜੀ, ਪੱਠੇ ਢੋਂਦੇ ਸੀ ਆਪਾਂ, ਇਹਦੇ ਫਾਰਮ ਸੀ ਮੱਝਾਂ ਗਾਵਾਂ ਦਾ, ਉਹਦੇ ਪਿੱਛੇ ਆਪਾਂ ਕੰਮ ਸ਼ੁਰੂ ਕਰ ਲਿਆ ਜੀ। ਅੱਜ ਚੜ੍ਹਦੀ ਕਲਾ ਜੀ ਪੂਰੀ। ਚਲੋ ਵਡਿਆਈ ਨਹੀਂ ਕਰਦੇ, ਮਾਤਾ ਖੜੇ ਨੇ, ਸਾਨੂੰ ਤਾਂ ਆਈ ਨਹੀਂ ਪਤਾ ਇੱਕ ਦਿਨ 'ਚ ਕਿੰਨੇ ਕੁ ਲੋਕ ਪ੍ਰਸ਼ਾਦਾ ਛਕ ਕੇ ਵੈਸੇ ਹੀ ਚੱਲ ਜਾਂਦੇ ਨੇ। ਆਮ ਵੀ ਦਿਨਾਂ ਦੇ ਵਿੱਚ ਵੀ, ਆਮ ਦਿਨਾਂ 'ਚ ਵੀ Langar ਚੱਲੀ ਜਾਂਦਾ ਜੀ। ਪਰ ਮਾਂ ਨੇ ਕਿਹਾ, ਕਹਿੰਦੇ ਪੁੱਤ ਤੂੰ ਕੀ ਖਾਲੀ ਨਾ ਜਾਵੇ ਤੇਰੇ ਦਰ ਤੋਂ, ਬਹੁਤ ਹੀ ਚੱਲਦਾ ਜੀ ਹੁਣ।
ਅੱਛਾ ਜੀ,
ਵਾਹਿਗੁਰੂ, ਉਦਾਂ ਹੀ ਚੱਲਦਾ ਜੀ ਹੁਣ।
ਬਿਲਕੁਲ। ਸੋ ਬਹੁਤ ਵੱਡਾ ਅੱਜ ਪੰਡਾਲ ਲੱਗਿਆ ਹੋਇਆ, ਅੱਜ ਤਾਂ ਰੌਣਕਾਂ ਲੱਗੀਆਂ ਹੋਈਆਂ, ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ ਨਾ ਜੀ।
ਬਾਬਾ ਦੀਪ ਸਿੰਘ ਦੀ ਕਿਰਪਾ, ਸਿੰਘ ਸ਼ਹੀਦਾਂ ਦੀ ਕਿਰਪਾ ਜੀ ਆਪਣੇ ਦਾ ਜੀ, ਵਾਹਿਗੁਰੂ।
ਤੇ ਬੈਂਕ ਦੇ ਵਿੱਚੋਂ ਜੋਬ ਛੱਡ ਕੇ ਬਾਈ ਇੱਧਰ ਨੂੰ ਆਉਣਾ ਕਿੰਨਾ ਮੁਸ਼ਕਲ ਸੀ ਇਹ ਕੰਮ?
ਬਾਈ ਜੀ ਐਵੇਂ ਮੈਂ ਕੰਮ ਨਾ ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗਿਆ, ਕਿਉਂਕਿ ਵਾਈਟ ਕਾਲਰ ਜੋਬ ਕਹਿੰਦੇ ਆ ਜੀ ਆਪਾਂ, ਵਾਈਟ ਕਾਲਰ ਜੋਬ ਸੀ। ਪਹਿਲਾਂ ਪਹਿਲਾਂ ਮੈਨੂੰ ਥੋੜ੍ਹੀ ਦਿੱਕਤ ਆਈ ਹੈ ਜੀ।
ਕੀ ਆਈ ਦਿੱਕਤ?
ਦਿੱਕਤ ਆਈ ਜੀ, ਫਰੈਂਡ ਸਰਕਲ ਹੋ ਗਿਆ ਜਾਂ ਕੁਝ ਹੋਰ ਹੋ ਗਿਆ, ਜਿਵੇਂ ਨਾ ਵੀ ਯਾਰ ਬਾਈ ਕੀ ਤੂੰ ਪੜ੍ਹਿਆ ਲਿਖਿਆ ਬੰਦਾ, ਕੀ ਨੌਕਰੀ ਛੱਡ ਕੇ ਬੈਂਕ ਦੀ ਕਿੱਧਰ ਆ ਗਿਆ। ਇੱਕ ਅੱਧੀ ਵਾਰ ਮੇਰੇ ਦਿਮਾਗ 'ਚੋਂ ਚੀਜ਼ ਘੁੰਮੀ, ਪਰ ਫਿਰ ਮਾਤਾ ਨੇ ਇੱਕੋ ਗੱਲ ਕਹੀ ਹੈ, ਬੇਟਾ ਵੀ ਮਾਤਾ ਨੇ ਸਮਝਾਇਆ ਚੰਗੀ ਤਰ੍ਹਾਂ, ਪੁੱਤ ਇੱਧਰ ਅਸੀਸਾਂ ਮਿਲਣੀਆਂ ਨੇ, ਉੱਧਰ ਲੋਕਾਂ ਨੇ ਗਾਲਾਂ ਕੱਢੀਆਂ ਜੇ ਕਿਸੇ ਨੂੰ ਮਾੜਾ ਮੋਟਾ ਹੇਰ ਫੇਰ ਕਰੋਗੇ। ਬਸ ਜੀ ਉਹ ਤੋਂ ਬਾਅਦ ਚੜ੍ਹਦੀ ਕਲਾ ਜੀ ਆ ਜੀ। ਅੱਜ ਮੈਂ ਹੁਣ ਵੀਰ ਭਰਾ ਨੇ ਮੇਰੇ ਅੱਜ ਆਏ ਹੋਏ ਨੇ, ਮਾਛੋੜੀ ਆਏ ਨੇ ਉਰੇ ਸੇਵਾ ਕਰਨ, ਸਾਰੇ ਖੁਸ਼ ਨੇ ਬਾਈ।
ਤੁਸੀਂ ਮੈਂ ਦੇਖੇ ਬਹੁਤ ਸਾਰੇ, ਚਲੋ ਬਹੁਤ ਹੋਣਗੇ ਪਰ ਮੈਨੂੰ ਬਹੁਤ ਘੱਟ ਦੇਖਣ ਨੂੰ ਮਿਲਦੇ ਅੱਜ ਕੱਲ੍ਹ। ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮਾਤਾ ਨੇ ਮੈਨੂੰ ਸਮਝਾਤਾ, ਅੱਜ ਕੱਲ੍ਹ ਮਾਪਿਆਂ ਦੀ ਤਾਂ ਗੱਲ ਕੌਣ ਮੰਨਦਾ ਬਾਈ? ਮਾਪਿਆਂ ਨੂੰ ਤਾਂ ਕਹਿੰਦੇ ਵੀ ਤੁਸੀਂ ਕੌਣ ਆ, ਸਿਆਣੇ ਤਾਂ ਅਸੀਂ ਆ, ਪਰ ਤੁਸੀਂ ਕਹਿੰਦੇ ਮੈਨੂੰ ਮਾਤਾ ਨੇ ਸਮਝਾਇਆ ਜੀ। ਤੁਸੀਂ ਗੱਲ ਇਹ ਕਹਿੰਦੇ ਹੋ ਵੀ ਮਾਤਾ ਨੇ ਸਮਝਾਇਆ।
ਬਾਈ ਜੀ ਅਸਲ ਦੇ ਵਿੱਚ ਨਾ ਜੇ ਆਪਾਂ ਕਹੀਏ ਜ਼ਿੰਦਗੀ 'ਚ ਜੇ ਆਪਾਂ ਨੂੰ ਕੀ ਕਾਮਯਾਬ ਕਰਨ ਲਈ ਜ਼ੋਰ ਲਾਉਂਦਾ ਮਾਂ ਪਿਓ ਨੇ ਜੀ। ਉਹ ਕਦੇ ਵੀ ਮਾਪਾ ਕਦੇ ਮਾੜੀ ਸਲਾਹ ਨਹੀਂ ਦਊਗਾ ਜੀ, ਕਦੇ ਵੀ। ਅੱਜ ਦੇਖੋ ਪੂਰੀ ਚੜ੍ਹਦੀ ਕਲਾ ਜੀ। ਆਈ ਨਹੀਂ ਕਹਿੰਦੇ ਚਲੋ ਆਪਾਂ ਕੋਠੀ ਖੜੀ ਕਰ ਲਈ ਤਾਂ ਕੰਮ ਵਧੀਆ, ਆਪਣੇ ਦਰ ਤੋਂ ਕਿ ਭੁੱਖਾ ਨਹੀਂ ਜਾਂਦਾ ਜੀ। ਇਹ ਤੋਂ ਬੜਾ ਹੋਰ ਕੀ ਹੋ ਸਕਦਾ ਜੀ। ਬਾਬੇ ਨਾਨਕ ਨੇ ਸਿੰਘ ਸ਼ਹੀਦ ਨੇ ਇੰਨੀ ਕੁ ਬਖਸ਼ਦਾ ਨਾ, ਆਪਣੇ ਦਰ ਤੋਂ ਕਿ ਭੁੱਖਾ ਨਹੀਂ ਜਾਂਦਾ ਜੀ।
ਬਹੁਤ ਸਾਰੇ ਬਿਜ਼ਨਸਮੈਨ ਵੱਡੇ ਲੋਕ ਲਗਾਉਂਦੇ ਹੋਣਗੇ Langar ਜਾਂ ਇਸ ਤਰ੍ਹਾਂ ਦੀਆਂ ਸੇਵਾਵਾਂ ਕਰਦੇ ਆ, ਪਰ ਉਹਨਾਂ ਦਾ ਇੱਕ ਬਹੁਤ ਵੱਡਾ ਬ੍ਰਾਂਡ ਹੁੰਦਾ ਲੱਗਿਆ ਹੁੰਦਾ ਨਾਲ, ਉਹ ਪੋਸਟਰ ਵੀ ਆਪਣੇ ਬਿਜ਼ਨਸ ਨੂੰ ਵੀ ਪ੍ਰਫੁੱਲਤ ਕਰਦੇ ਆ। ਤੁਹਾਡਾ ਨਹੀਂ ਦੇਖ ਰਹੇ ਜੀ ਇੱਥੇ।
ਨਹੀਂ ਨਹੀਂ, ਇਹ ਜੀ ਬਾਬੇ ਨਾਨਕ ਦਾ ਜੀ ਬਸ।
ਇਹਨਾਂ ਨੂੰ ਇਹ ਵੀ ਨਹੀਂ ਕਹਿ ਰਹੇ, ਇਹਨਾਂ ਨੂੰ ਵੀ ਨਹੀਂ ਕਹਿ ਰਹੇ ਤੁਸੀਂ ਵੀ ਭਾਈ ਬਾਅਦ ਚ ਤੁਸੀਂ ਇੱਥੇ ਰੋਟੀ?
ਨਾ ਨਹੀਂ, ਕਿਸੇ ਨੂੰ ਵੀ ਨਹੀਂ। ਆਪਾਂ ਪ੍ਰਸ਼ਾਦਾ ਵਾਹਿਗੁਰੂ ਜੀ ਨਾਮ ਅੱਗੇ ਪ੍ਰਸ਼ਾਦਾ ਪੁੱਛਦੇ ਹਾਂ, ਸਭ ਨੂੰ ਵਰਤਾਉਂਦੇ ਹਾਂ। ਮੇਰੇ ਹਿਸਾਬ ਨਾਲ ਕਈ ਤਾਂ ਇਹੋ ਜਿਹੇ ਨੇ ਜਿਹਨੂੰ ਪਤਾ ਵੀ ਨਹੀਂ ਹੈਗਾ ਵੀ ਉਰੇ ਆਪਾਂ ਕੀ ਵੈਨ ਖੜਾਉਂਦੇ ਵੀ ਆ।
ਕਈ ਤਾਂ ਕਈ ਨਾ ਨਾ ਬਾਈ ਜੀ, ਨਾ ਨਾ, ਬਾਬਾ ਨਾਨਕ ਆ ਜੀ, ਉਹ ਹੀ ਕਰੂਗਾ ਜਿਹਨੇ ਕਰਨਾ ਜੀ।
ਅੱਛਾ ਜੀ, ਨਾ ਦੱਸਣਾ ਤੁਸੀਂ।
ਆਪਾਂ ਜੇ ਕਹੀਏ ਆਪਾਂ ਆਪਣੇ ਆਪ ਦੱਸੀਏ ਨਾ ਜੀ, ਉਹਦਾ ਕੀ ਫਾਇਦਾ ਨਹੀਂ। ਗੁਰੂ ਨਾਨਕ ਦੇਵ ਜੀ ਦੇਖਦੇ ਨੇ, ਦਿਲੋਂ ਸਾਫ਼ ਆ, ਦਿਲੋਂ ਸੱਚੇ ਆ, ਉਹ ਆਪੇ ਚੜ੍ਹਦੀ ਕਲਾ ਕਰਨਗੇ ਜੀ।
ਅੱਜ Langar 'ਚ ਵੀ ਉਹੀ ਟੇਸਟ ਹੈ ਜੋ ਅਕਸਰ ਮਿਲਦਾ ਇੱਥੇ?
ਹਾਂਜੀ ਹਾਂਜੀ, ਆਹ ਦੇਖੋ ਭੈਣ ਮੱਖਣ ਵਰਤਾ ਰਹੀ ਉਦਾਂ ਹੀ ਹਰੇਕ ਨੂੰ, ਜਿਵੇਂ ਆਮ ਦਿਨਾਂ ਚੱਲਦਾ ਉਦਾਂ ਹੀ ਭੈਣ ਮੱਖਣ ਵਰਤਾ ਰਹੀ ਹੈ ਜੀ।
ਵਾਹ ਜੀ ਵਾਹ।
ਸਾਰਾ ਕੁਝ ਉਦਾਂ ਹੀ, ਚਟਨੀ ਤੋਂ ਲੈ ਕੇ ਹਰ ਕਿਸੇ ਸਲਾਦ ਤੋਂ ਲੈ ਕੇ ਹਰ ਕਿਸੇ ਉਦਾਂ ਹੀ ਆ ਜੀ। ਆਏਂ ਵੀ ਹੈ ਨਹੀਂ ਵੀ ਕੁਆਲਿਟੀ ਘਟੀ ਹੋਵੇ।
ਕਿੰਨਾ ਕੁ ਮੱਖਣ ਲੈ ਕੇ ਆਏ, ਕਿੰਨਾ ਕੁ ਮੱਖਣ ਲੱਗ ਗਿਆ ਜੀ?
ਡੋਲੂ ਲੈ ਕੇ ਆਏ ਸੀਗੇ ਜੀ, 1.5-2 ਕਿੱਲੋ ਦਾ ਲੱਗ ਗਿਆ ਆ, ਹੋਰ ਪਿਆ ਆ।
ਡੋਲੂ ਲੱਗ ਗਿਆ ਪਿਆ ਹੈ?
ਹਾਂਜੀ।
ਅੱਛਾ, ਠੀਕ ਹੈ। ਤਾਂ ਬਿਲਕੁਲ ਜੀ, ਦੇਖੋ ਅੱਜ Langar ਲੱਗਿਆ, ਬਹੁਤ ਵਧੀਆ ਗੱਲ ਆ। ਜਦੋਂ ਤੁਹਾਨੂੰ ਪਰਮਾਤਮਾ ਦੇਵੇ ਤਾਂ ਫਿਰ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਉਹ ਅੱਜ ਉਸੇ ਗੁਰੂ ਦੇ ਸਿਧਾਂਤ ਨੂੰ ਸਮਝਦੇ ਹੋਏ ਮਾਤਾ ਜੀ ਨੇ ਪੁੱਤ ਨੂੰ ਪਹਿਲਾਂ 1 ਸਾਲ ਪਹਿਲਾਂ ਇੱਥੇ ਗੱਡੀ ਲਵਾਈ ਵੀ ਇੱਕ ਆਪਣਾ ਵਪਾਰ ਕੀਤਾ ਸ਼ੁਰੂ, ਤੇ ਅੱਜ ਫਿਰ ਜਦੋਂ ਸਾਲ ਹੋ ਗਿਆ ਤਾਂ ਉਹਦੇ ਖੁਸ਼ੀ ਦੇ ਵਿੱਚ ਦੇਖੋ ਪਰਮਾਤਮਾ ਦੇ ਸ਼ੁਕਰਾਨੇ ਦੇ ਲਈ ਕਹਿ ਸਕਦੇ ਆ ਵੀ Langar ਲਗਾਇਆ। ਅੱਜ ਹਰੇਕ ਕੋਈ ਇੱਥੇ Langar ਛਕ ਰਿਹਾ, ਕਿਸੇ ਨੂੰ ਇਹ ਨਹੀਂ ਦੱਸਿਆ ਜਾ ਰਿਹਾ ਵੀ ਭਾਈ ਇੱਥੇ ਛੋਟੀ ਜਿਹੀ ਇੱਕ ਵੈਨ ਖੜ੍ਹਦੀ ਹੈ, ਉੱਥੇ ਆ ਕੇ ਤੁਸੀਂ ਜੀ Langar ਛਕਣਾ ਏ ਜਾਂ ਆਪਣੇ ਕਿੱਤੇ ਲਈ ਪ੍ਰਫੁੱਲਤ ਕਰਨ ਦੇ ਲਈ ਕੋਈ ਉਹ ਨਹੀਂ ਹੈ। ਮਨਸਾ ਇਹ ਹੈ ਵੀ ਗੁਰੂ ਦਾ ਸ਼ੁਕਰਾਨਾ ਕਰਨਾ ਏ, ਪਰਮਾਤਮਾ ਆਪਣੇ ਆਪ ਦੇਵੇਗਾ। ਜਦੋਂ ਨੀਤ ਤੇ ਨੀਅਤ ਸਾਫ਼ ਹੋਵੇ ਫਿਰ ਪਰਮਾਤਮਾ ਆਪ ਹੀ ਦਿੰਦਾ। ਸੋ ਅੱਜ ਇਹ Langar ਲੱਗਾ ਹੋਇਆ, ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਆ, ਗੁਰੂ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਇੱਥੇ ਸੰਗਤਾਂ ਆ ਕੇ Langar ਛਕ ਰਹੀਆਂ ਜੀ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.